ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੀਕ ਆ ਬੇਟਾ?
ਮੈਂ ਇਦਾਂ ਹੀ ਆ ਅੱਜ। ਉੱਠ ਨਹੀਂ ਹੁੰਦਾ ਬਸ ਆ ਵੀਕਨੈਸ ਜੀ ਆਈ ਆ ਮੈਡੀਸਨ ਖਾਣ ਨਾਲ।
ਕਿਉਂ? ਚਲੋ ਕੋਈ ਨਹੀਂ, ਦੋ ਮਿੰਟ ਬਹਿ, ਮੈਂ ਨਾ ਵਾਸਤੇ ਪਾ ਪਾਣੀ ਲਿਆਵਾਂ ਪਹਿਲਾਂ।
ਕਿਰਤ ਹੁਣੀ ਆ ਗਏ?
ਹਾਂ।
ਕਿਰਤ ਆ ਗਿਆ?
ਹਾਂ, ਬਹੁਤ ਕੀਤ ਵੀ ਆ ਗਿਆ।
ਦਵਾਈ ਖਾਧੀ ਹੈਗੀ ਪਰ ਐ ਜਿਸ ਤਰ੍ਹਾਂ ਨਾ ਲੇਜੀ ਲੇਜੀ ਜੀ ਰਹੀ ਆ ਸਾਰਾ ਦਿਨ ਅੱਜ।
ਲੈ ਮੇਰੀ ਧੀ, ਪਾਣੀ ਘੁੱਟ ਪੀ। ਮੈਨੂੰ ਤੇ ਸਵੇਰ ਦੀ ਟੈਨਸ਼ਨ ਲੱਗੀ। ਹੁਣ ਮੈਨੂੰ ਦੱਸ, ਉਹ ਤੇ ਸਕੂਲ ਗਈ ਹਾਂ ਤੇ ਉੱਥੇ ਠੀਕ ਠਾਕ ਰਿਹਾ ਨਾ ਤੇਰਾ ਕੰਮ?
ਆਹੋ ਠੀਕ ਹੀ, ਪਰ ਹਾਂ ਜਿਹਦਾ ਸੁਸਤੀ ਜੀ ਨੀ ਅੱਜ ਪਈ ਰਹੀ ਦਵਾਈ ਦੇ ਨਾਲ ਖਰੇ ਹੋਇਆ ਏਦਾਂ ਜਿੱਦਾਂ ਨੀਂਦ ਨੀਂਦ ਜੀ ਆਵੇ, ਪਰ ਫਿਰ ਵੀ ਤੁਹਾਨੂੰ ਪਤਾ ਫਿਰ ਬਹਿਣਾ ਹੀ ਪੈਣਾ ਸੀ ਸਕੂਲ।
ਨਹੀਂ, ਦਵਾਈ ਨਾਲ ਹੋਇਆ। ਨਹੀਂ ਪੁੱਤ, ਕੋਈ ਗੱਲ ਨਹੀਂ, ਹੁਣ ਦਵਾਈ ਖਾਏਗੀ ਨਾ ਤੇ ਦਵਾਈ ਤੇਰੀ ਸ਼ੁਰੂ ਕੀਤੀ ਹੈ, ਦਵਾਈ ਤੈਨੂੰ ਦੇਣ ਰਹੇ ਆ। ਹੈਂ?
ਮੈਨੂੰ ਲੱਗਦਾ ਦਵਾਈ ਦੇ ਨਾਲ ਨਿਕਲ ਆਇਆ ਮੇਰੇ ਮੱਥੇ ਤੇ।
ਕੋਈ ਗੱਲ ਨਹੀਂ, ਇਹ ਵੀ ਮੱਥੇ ਤੇ ਨਿਕਲ ਆਇਆ ਤਾਂ ਕੋਈ ਗੱਲ ਨਹੀਂ, ਤੇ ਬਾਕੀ ਤੂੰ ਦਵਾਈ ਖਾਣ ਡਈ ਆ ਤੇ ਆਪੇ ਵਾਹਿਗੁਰੂ ਨੇ ਤੇਰਾ ਸਾਥ ਦੇਣਾ ਹੈਂ। ਤੇ ਅਸੀਂ ਪੁੱਤ ਚਲ ਜਿੰਨੇ ਜੋਗੇ ਹੈਗੇ ਆ ਤੇਰੇ ਨਾਲ ਹੁਣ ਤੁਰੇ ਹੀ ਆ।
ਹੂੰ।
ਹੈਂ? ਤੇ ਇਹ ਆ ਵੀ ਜ਼ਿਆਦਾ ਟੈਨਸ਼ਨ ਨਾ ਲੈ, ਉਹ ਵਾਹਿਗੁਰੂ ਹੈਗਾ ਨਾ ਉੱਤੇ, ਉਹ ਸਭ ਦਾ ਹੀ ਆ, ਉਹਨੂੰ ਸਾਰਿਆਂ ਦੀ ਫਿਕਰ ਆ, ਸਾਨੂੰ ਤਾਂ ਆਪੋ ਆਪਣੀ ਫਿਕਰ ਹੈ। ਤੇ ਬਾਬੀ ਬਾਕੀ ਬਾਬਾ ਦੀਪ ਸਿੰਘ ਦੇ ਘਰ ਵੇਖੋ ਤੁਸੀਂ ਜਾਂਦੇ, ਤੂੰ ਹੈਂ ਤੇਰੇ ਡੈਡੀ ਜਾਂਦੇ ਤੇਰੇ ਨਾਲ, ਤੇ ਵਾਹਿਗੁਰੂ ਨੇ ਸਭ ਕੁਛ ਨਾ ਠੀਕ ਕਰ ਦੇਣਾ ਤੇ ਤੈਨੂੰ ਆਰਾਮ ਵੀ ਦੇ ਦੇਣਾ।
ਕੀ ਬਣਾਇਆ ਜੀ ਅੱਜ?
ਅੱਜ ਪੁੱਤ ਜੋ ਤੁਸੀਂ ਖਾਣਾ ਉਹ ਹੀ ਤੁਹਾਨੂੰ ਦੇ ਦਿੰਦੀ ਹਾਂ, ਸਾਰਾ ਕੁਛ ਹੈਗਾ, ਸਬਜ਼ੀ ਹੈਗੀ ਆ ਤੇ ਨਾਲ ਮੈਂ ਚੌਲ ਵੀ ਬਣਾਏ ਆ ਨਮਕੀਨ ਵਾਲੇ ਥੋੜ੍ਹੇ ਜਿਹੇ।
ਚੌਲ ਤੇ ਖਾ ਨਹੀਂ ਸਕਦੀ ਤੇ ਮੈਨੂੰ ਲੱਗਦਾ ਚੀਜ਼ਾਂ ਉਹ ਚਾਹ ਵੀ ਨਹੀਂ ਪੀਤੀ ਨਾ ਹੋ ਗਏ ਆ ਦੋ ਤਿੰਨ ਦਿਨ, ਤੇ ਉਹਦੇ ਨਾਲ ਵੀ ਖਰੇ ਏਦਾਂ ਹੋਣ ਡਿਆ ਵਾ।
ਹੂੰ, ਚਾਹ ਵੀ ਛੁੱਟੀ ਆ ਨਾ, ਅੱਗੇ ਵੇ ਮੈਂ ਦੋ ਤਿੰਨ ਵਜੇ ਤੋਂ ਚਾਹ ਪੀਂਦੀ ਹਾਂ ਤੇ ਹੁਣ ਉਹਨਾਂ ਨੇ ਚਾਹ ਵੀ ਬੰਦ ਕਰ ਦਿੱਤੀ ਹੈ। ਤੇ ਬਾਕੀ ਇਹ ਆ ਵੀ ਹੁਣ ਨਾਲ ਤੂੰ ਥੋੜ੍ਹੀ ਥੋੜ੍ਹੀ ਸੈਰ ਵੀ ਕਰਨੀ ਹੈ ਨਾ। ਹੈਂ?
ਉਹਦੇ ਕਰਕੇ ਥਕਾਵਟ ਜੀ ਹੋਈ ਅੱਜ, ਐਂ ਲੱਗਣ ਡਿਆ ਸੀ ਸਕੂਲ ਦੇ ਵਿੱਚ ਨਾ ਜਿੱਦਾਂ ਬੜਾ ਐਂ ਲੱਗਣ ਡਈ ਜਿੱਦਾਂ ਬੜਾ ਮੈਂ ਚੇਅਰ ਤੇ ਏਦਾਂ ਬਸ ਨਾ ਸੁੱਤੀ ਰਵਾਂ ਦੋ ਤਿੰਨ।
ਪਰ ਨਾ ਦੋ ਤਿੰਨ ਵਾਰੀ ਝੋਕੇ ਜੇ ਵੀ ਲੱਗੇ ਇਸ ਤਰ੍ਹਾਂ ਜਿੱਦਾਂ ਮੈਡੀਸਨ ਖਾਧੀ ਉਹਦੇ ਕਰਕੇ ਹੋਇਆ।
ਤੇ ਫਿਰ ਇਹ ਹੈ ਨਾ, ਦੋ ਦੋ ਵਾਰੀ ਅਹ, ਜਾਂਦੀ ਆ ਸੈਰ ਤੇ ਵੀ ਜਾਂਦੀ ਆ ਤੇ ਡੈਡੀ ਤੇਰੇ ਨਾਲ ਜਾਂਦੇ ਆ। ਹੁਣ ਅਸੀਂ ਵੀ ਜਿੰਨੇ ਜੋਗੇ ਮਨਦੀਪ ਹੈਗੇ ਆ ਤੇਰੀ ਹੈਲਪ ਕਰਨ ਦੇ ਡੈਡੀ ਤੇਰੇ ਵੀ, ਤੇ ਮੈਂ ਵੀ ਪੁੱਤ ਜਿੰਨੇ ਜੋਗੀ ਹੈਗੀ ਆ, ਮੈਂ ਪਹਿਲਾਂ ਚੱਲ ਤੇਰੇ ਬਥੇਰਾ ਤੇਰਾ ਧਿਆਨ ਰੱਖਦੀ ਹਾਂ, ਹੁਣ ਮੈਂ ਹੋਰ ਧਿਆਨ ਰੱਖਣ ਡਈ ਹਾਂ ਤੇਰਾ, ਹੈਂ, ਖਾਣ ਪੀਣ ਦਾ ਵੀ।
ਨਹੀਂ, ਬਥੇਰਾ ਕਰਨ ਡੇ ਉਹ।
ਬਾਕੀ ਚਲੋ ਘਿਓ ਘਿਓ ਪਹਿਲਾਂ ਤੈਨੂੰ ਦਾਲ ਸਬਜ਼ੀ 'ਚ ਪਾਤਾ ਸੀ ਤੇ ਉਹ ਵੀ ਹੁਣ ਬੰਦ ਆ, ਤੇ ਚਾਹ ਵੀ ਇੱਕਦਮ ਤੇਰੇ ਡਾਕਟਰ ਨੇ ਬੰਦ ਕੀਤੀ ਆ, ਉਹਦੇ ਕਰਕੇ ਵੀ ਤੈਨੂੰ ਥੋੜਾ ਜਿਹਾ ਹੁਣ ਵੀਕਨੈਸ ਤੇ ਹੋਣੀ ਆ, ਹਾਂ।
ਉਹ ਕੋਈ ਘਬਰਾਉਣ ਵਾਲੀ ਗੱਲ ਕੋਈ ਨਹੀਂ ਆ। ਵੇਖਿਓ, ਇਹ ਦਸ ਕੁ ਦਿਨ ਲਾਉਣੇ ਆ, ਦਸਾਂ ਦਿਨਾਂ 'ਚ ਆਪਾਂ ਸੈਰ ਕੀਤੀ ਤੇ ਸੈਰ ਨਾਲ ਅੱਧੀ ਤਾਂ ਤਕਲੀਫ ਵੈਸੇ ਸੈਰ ਨਾਲ ਪੂਰੀ ਹੋ ਜਾਂਦੀ ਆ। ਉਹ
ਤੇ ਬਾਕੀ ਕੋਈ ਨਹੀਂ, ਘਬਰਾ ਨਾ, ਘਬਰਾਈ ਇੰਨਾ ਨਹੀਂ
ਨਾਲ ਆ ਤੇਰੇ।
ਨਹੀਂ, ਘਬਰਾਉਂਦੀ ਨਹੀਂ ਹੁੰਦੀ ਮੈਂ, ਘਬਰਾਹਟ ਨਹੀਂ, ਮਤਲਬ ਇੱਕਦਮ ਜਦੋਂ ਪ੍ਰੋਬਲਮ ਕ੍ਰੀਏਟ ਹੋ ਜੇ ਫਿਰ ਦਿੱਕਤ ਹੀ ਆਉਂਦੀ ਹੈ ਨਾ।
ਘਬਰਾਈਦਾ।
ਹੁਣ ਜ਼ਿਆਦਾ ਹੀ ਕ੍ਰੀਏਟ ਹੋਈ ਆ ਤੇ ਹੁਣ ਉਹ ਚੀਜ਼ ਨੂੰ ਹੈਂਡਲ ਕਰਨਾ ਬੜਾ ਔਖਾ ਲੱਗਣ ਡਿਆ।
ਚਲੋ ਕੋਈ ਗੱਲ ਨਹੀਂ, ਅਸੀਂ ਵੀ ਹੁਣ ਤੇਰਾ ਸਾਥ ਦੇਣ ਡਏ ਆ, ਬਾਕੀ ਵਾਹਿਗੁਰੂ ਨੇ ਵੀ ਸਾਥ ਤੇਰਾ ਦੇਣਾ ਵਾ। ਤੇ ਬਾਕੀ ਸੈਰ ਕਰਨ ਡੈ ਪਈ, ਵੱਡੀ ਗੱਲ ਇਹ ਹੈ, ਹੈਂ, ਸੈਰ ਵੀ ਕਿੰਨੀ ਘੱਟ ਕੀਤੀ ਸੀ ਪਹਿਲਾਂ ਤੋਂ, ਤੇ ਦੋ ਸਾਲ ਹੋ ਗਏ ਸਾ ਸੈਰ ਤਾਂ ਆਪਾਂ ਕੀਤੀ ਨਹੀਂ, ਏਦਾਂ ਹੀ ਕਦੇ ਉਹ ਕੰਮ ਕਰ ਲਾ, ਕਦੇ ਉਹ ਕੰਮ ਕਰ ਲਾ ਤੇ
ਦੋ ਤਿੰਨ ਸਾਲ ਹੋ ਗਏ ਆ ਸੈਰ ਹੀ ਛੱਡੀ ਸੀ ਤੇ।
ਅਮਨ ਤੇ ਆਖਣ ਡੇ ਮੈਨੂੰ ਵੀ ਉਹ ਤੈਨੂੰ ਲਿਆ ਦਿੰਦੇ ਆ ਮਸ਼ੀਨ,
ਹੂੰ
ਤੇ ਕਹਿੰਦੇ ਮੈਂ ਪਤਾ ਕਰ ਦੇਣਾ, ਤੇ ਡੈਡੀ ਨੂੰ ਕਿਹਾ ਵੀ ਮਸ਼ੀਨ ਲੈ ਆ ਤੇ ਨਾਲ ਉਹ ਸਾਈਕਲ ਨਹੀਂ ਹੁੰਦਾ ਉਹ ਵੀ ਲੈ ਆ।
ਹਾਂ,
ਤੇ ਮੈਂ ਕਿਹਾ ਵੀ ਉਹਦੇ ਨਾਲ ਬੈਟਰ ਆ ਮੈਂ ਸੈਰ ਹੀ ਚੰਗੀ ਆ। ਉਹ ਕੀ ਫਿਰ ਮੈਂ ਆਲਕ ਜਿਹਾ ਕਰ ਲੈਣਾ, ਜਿੱਦਾਂ ਮਰਜ਼ੀ ਆ, ਪਰ ਵੀ ਘਰ ਹੀ ਆ, ਕੋਈ ਨਹੀਂ ਕਰ ਲੈਣੀ ਆ।
ਚਲੋ ਉਹ ਤਾਂ ਅਸੀਂ ਤੇ ਕਹਿੰਦੇ ਨਾ, ਅਸੀਂ ਤੇ ਕਹਿੰਦੇ ਆ ਵੀ ਤੂੰ ਠੀਕ ਹੋਣਾ ਚਾਹੀਦਾ ਹੈ।
ਨਹੀਂ, ਸੈਰ ਵਧੀਆ ਚੀਜ਼ ਆ ਜਿਹੜੀ।
ਤੇ ਸੈਰ ਆਪਣੀ ਜਗ੍ਹਾ, ਉਹ ਫਿਰ ਆਪਣੀ ਜਗ੍ਹਾ ਵਾ।
ਉਹ ਤੇ ਮੈਨੂੰ ਆਖਣ ਡੇ ਮਸ਼ੀਨ ਲੈ ਆ ਤੇ ਉਹਦੇ ਤੇ ਥੋੜਾ ਵਧੀਆ। ਮੈਂ ਕਿਹਾ ਨਹੀਂ, ਉਹ ਨੀ ਮੈਨੂੰ ਚੰਗੀ ਲੱਗਦੀ, ਮੈਂ ਸੈਰ ਹੀ ਪਰਫੈਕਟ ਆ। ਅੱਜ ਸਵੇਰ ਟਾਈਮ ਵੀ ਗਈ ਆ, ਕੱਲ੍ਹ ਸ਼ਾਮ ਟਾਈਮ ਵੀ ਗਈ ਆ।
ਹਾਂ, ਦੋ ਟਾਈਮ ਹੁਣ ਕਰਦੀ ਪਈ।
ਬਾਕੀ ਇਹ ਵੀ ਉਹਦੇ ਕਰਕੇ ਵੀ ਲੱਗਾ ਥੋੜਾ ਜਿਹਾ ਥਕਾਵਟ ਲੱਗੀ ਆ। ਮੈਡੀਸਨ ਖਾਧੀ ਆ, ਮੈਡੀਸਨ ਨਾਲ ਵੀ ਥੋੜੀ ਵੀਕਨੈਸ ਆਈ ਆ। ਡਾਕਟਰ ਨੂੰ ਕਾਲ ਕਰਨੇ ਆ, ਡਾਕਟਰ ਨੂੰ ਕਾਲ ਕਰਕੇ ਤੇ ਪੁੱਛਨੇ ਆ ਵੀ ਥੋੜਾ, ਡੈਡੀ ਨੂੰ ਕਹਿੰਨੇ ਆ ਵੀ ਥੋੜਾ ਪੁੱਛ ਲੈਣ ਵੀ ਇਦਾਂ ਵੀਕਨੈਸ ਜੀ ਆਈ ਹੈ, ਕਿਹੜੀ ਗੱਲੋਂ ਆਈ ਹੈ।
ਹਾਂ, ਨਹੀਂ ਕਹਿੰਦੀ ਤੇਰੇ ਡੈਡੀ ਨੂੰ। ਮਨਦੀਪ ਪੁੱਤ, ਵੀਕਨੈਸ ਤਾਂ ਆਈ ਆ, ਵੇਖ ਹੁਣ ਚੀਜ਼ਾਂ ਛੱਡ ਦਿੱਤੀਆਂ ਇੱਕਦਮ ਆਈ ਹੈਂ। ਚਾਹ ਹੀ ਫਿਰ ਵੀ ਤੈਨੂੰ ਚਾਹ ਨਾਲ ਥੋੜੀ ਬਹੁਤੀ ਐਨਰਜੀ ਤੈਨੂੰ ਮਿਲਦੀ ਸੀ ਤੇ ਚਾਹ ਵੀ ਛੱਡੀ ਆ, ਤੇ ਫਿਰ ਹੁਣ ਸੈਰ ਵੀ ਤੇ ਦੋ ਟਾਈਮ ਜਾਣਾ। ਤੇ ਬਾਕੀ ਮੈਂ ਘਿਓ ਘਿਆ ਕੁਛ ਨਹੀਂ ਹੁਣ ਸਬਜ਼ੀ 'ਚ ਪਾ ਕੇ ਦੇਣ ਡਈ ਵੀ ਚੱਲ ਕੋਈ ਗੱਲ ਨਹੀਂ, ਠੀਕ ਹੋ ਜਾ, ਬਾਅਦ ਵਿੱਚ ਫਿਰ ਖਾਣਾ ਹੀ ਆ ਘਿਓ, ਹੈਂ। ਤੇ ਇਹ ਆ ਵੀ ਹੁਣ ਆਪਣੇ ਨੂੰ ਤਾਂ ਬਥੇਰਾ ਖਿਆਲ ਰੱਖਣ ਡਿਆ, ਬਾਕੀ ਜੋ ਵਾਹਿਗੁਰੂ ਨੂੰ ਚੰਗਾ ਲੱਗੇਗਾ ਤੇ ਚੰਗਾ ਹੀ ਲੱਗੇ, ਪਰਮਾਤਮਾ ਚੰਗਾ ਹੀ ਕਰੇ। ਬਾਕੀ ਇਹ ਆ ਵੀ ਤੂੰ ਤੰਦਰੁਸਤ ਹੋ ਧੀਏ, ਆਪਣੇ ਬੱਚਿਆਂ ਵਿੱਚ ਉੱਠ, ਹੈਂ, ਅਸੀਂ ਵੀ ਤੇਰੇ ਨਾਲ ਹੀ ਆ। ਆ ਸਾਡਾ ਵੀ ਤੇਰੇ ਤੋਂ ਬਿਨਾਂ ਕੀ ਆ।
ਚਲ ਕੋਈ ਨਹੀਂ, ਮੈਂ ਡਈ ਆ ਹੁਣ ਕੋਸ਼ਿਸ਼ ਕਰਨ, ਟੈਨਸ਼ਨ ਨਾ ਲਓ ਇੰਨੀ ਤੁਸੀਂ ਵੀ। ਉਹ ਨਾ ਹੋਏ ਮੈਂ ਤੇ ਜਿਹੜੀ ਹੈਗੀ ਹੈਗੀ ਆ ਬਿਮਾਰ, ਤੇ ਤੁਸੀਂ ਮੈਨੂੰ ਲੱਗਦਾ ਦੋਵਾਂ ਜੀਆਂ ਨੇ ਟੈਨਸ਼ਨ ਲੈ ਲੈ ਕੇ ਬਿਮਾਰ ਹੋ ਜਾਣਾ ਵੀ।
ਟੈਨਸ਼ਨ ਤੇ ਫਿਰ ਟੈਨਸ਼ਨ ਤੇ ਫਿਰ ਹੈਗੀ, ਤੈਨੂੰ ਪਤਾ ਹੀ ਹੈਗਾ।
ਤੇ ਚਲੋ ਕੋਈ ਗੱਲ ਨਹੀਂ, ਹੋ ਜਾਣਾ ਠੀਕ। ਚਲੋ ਰੋਟੀ ਲਿਆਓ ਮੰਮੀ, ਬੜੀ ਭੁੱਖ ਲੱਗੀ ਹੈ।
ਉਹ ਇਹ ਕੋਈ ਤਕਲੀਫ ਥੋੜੀ, ਇਹ ਕਿਹੜੀ ਇਹ ਕਿਹੜੀ ਗੱਲ ਹੋ ਗਈ ਆ?
ਨਹੀਂ, ਨਾਰਮਲ ਜੀ ਗੱਲ ਆ,
ਨਹੀਂ, ਕੋਈ ਕੋਈ ਗੱਲ ਨਹੀਂ।
ਨਾਰਮਲ।
ਬਾਕੀ ਇਹ ਆ ਵੀ ਇੱਕਦਮ ਅਚਾਨਕ ਅਮ, ਆਪਣਾ ਕੋਲੇਸਟ੍ਰੋਲ ਵਧਣ ਦੀ ਪ੍ਰੋਬਲਮ ਆਈ ਆ, ਉਹਦੇ ਕਰਕੇ ਮੇਰਾ ਬੀਪੀ ਜਿਹਾ ਥੋੜਾ ਵਧਣ ਡੈ ਪਿਆ, ਉਹ ਚੱਕਰ ਪੈ ਗਿਆ, ਕਿਉਂਕਿ ਅੱਗੇ ਮੇਰਾ ਬੀਪੀ ਲੋ ਹੁੰਦਾ ਸੀ, ਉਹ ਮੈਨੂੰ ਜ਼ਿਆਦਾ ਬੀਪੀ ਵਧਣ ਦੀ ਟੈਨਸ਼ਨ ਆ ਗਈ ਵੀ ਬੀਪੀ ਕਿਉਂ ਵਧਣ ਡੈ ਪਿਆ।
ਪਤਾ ਪਤਾ
ਚੱਲ ਲੋ ਨੂੰ ਤਾਂ ਮੈਂ ਹੈਂਡਲ ਕਰ ਲੈਂਦੀ ਹਾਂ, ਤੇ ਬੀਪੀ ਵਧਣ ਦਾ ਤੁਹਾਨੂੰ ਪਤਾ ਹੀ ਹੈ ਫਿਰ, ਉਹਦੇ ਕਰਕੇ ਮੇਰਾ ਮਾਈਂਡ ਥੋੜਾ ਸਟ੍ਰੈਸ ਦੇ ਵਿੱਚ ਆ, ਹੋਰ ਨਹੀਂ ਕੋਈ ਗੱਲ ਹੈਗਾ।
ਚਲੋ ਕੋਈ ਨਹੀਂ, ਬੀਪੀ ਵਧਣ ਦੀਆਂ ਵੇਖ ਬਥੇਰੀਆਂ ਦਵਾਈਆਂ ਹੈਗੀਆਂ ਵਾ, ਐਡੀ ਨਹੀਂ ਗੱਲ ਹੈਗੀ। ਅਸੀਂ ਤੇ ਤੂੰ ਹੀ ਨਾ ਨਾ
ਉਹ
ਮੰਮੀ ਪਰ ਮੈਡੀਸ
ਟੈਨਸ਼ਨ, ਸਾਨੂੰ ਤਾਂ ਆਖੀ ਜਾਣੀ ਟੈਨਸ਼ਨ ਇਹਨੂੰ, ਪਰ ਆਪ ਤੂੰ ਟੈਨਸ਼ਨ ਨਹੀਂ ਲੈਣਾ ਹਟਦੀ।
ਮੈਂ ਜਿਹੜੀ ਗੱਲ ਕਹਿਣ ਡਿਆ,
ਮੈਂ ਜਿੱਥੋਂ ਤੱਕ
ਹਾਂਜੀ।
ਇਹ ਇਹ ਗੱਲ ਤੇ ਛੱਡ ਦੋ, ਇਹ ਤੇ ਦਸਾਂ ਦਿਨਾਂ ਦੀ ਖੇਡ ਹੈ। ਦਸਾਂ ਦਿਨਾਂ ਦੇ ਬਾਅਦ ਵੇਖੀ ਇਹ ਇਹਨੇ ਬੀਪੀ ਕਿੱਧਰ ਜਾਣਾ, ਬੀਪੀ ਬੂਪੀ ਨਹੀਂ ਵੱਧਦੇ।
ਆ ਕੋਈ ਗੱਲ ਨੀ, ਸ਼ੇਰ ਬਣ ਤੂੰ, ਸ਼ੇਰ ਬੱਚੀ ਆ।
ਆਹ ਆਹ ਆਹ
ਨਹੀਂ, ਕੋਈ ਗੱਲ ਨਹੀਂ, ਠੀਕ ਆ।
ਨਹੀਂ ਨਹੀਂ, ਘਬਰਾ ਨਾ ਤੂੰ, ਕੋਈ ਗੱਲ ਨਹੀਂ, ਤੇਰੇ ਨਾਲ ਹੈ ਜਦੋਂ ਹੈ।
ਬਸ ਬਸ, ਲਿਆ ਕੇ ਤੇ ਦੇ ਇਹਨੂੰ ਰੋਟੀ ਦੇ।
ਕੋਈ
ਲੈ ਮੈਂ ਰੋਟੀ ਲੈਣੀ ਆ, ਰੋਟੀ ਪਾਣੀ ਖਾ।
ਬਸ ਬਸ, ਬਿਲਕੁਲ ਬਿਲਕੁਲ ਬਿਲਕੁਲ।
ਐ ਵੇਲੇ ਸਕੂਲੋਂ ਆਣ ਕੇ ਹੁੰਦਾ ਸੀ ਨਾ ਵੀ ਚਾਹ ਪੀਵਾਂ, ਇਸ ਤਰ੍ਹਾਂ ਲੱਗਣ ਡਿਆ ਵੀ ਹਾਏ ਪਤਾ ਨਹੀਂ ਕਿਹੜੀ ਚੀਜ਼ ਟੁੱਟੀ ਪਈ ਆ। ਪਰ ਇਹ ਆ ਵੀ ਹੁਣ ਥੋੜਾ ਜੇ ਇਹ ਚੀਜ਼ ਨੂੰ ਪਿੱਛੇ ਇਗਨੋਰ ਕਰੂੰਗੀ, ਮਤਲਬ ਵੀ ਮੈਂ ਇਹ ਚੀਜ਼ ਨਹੀਂ ਖਾਣੀ ਪੀਣੀ, ਤੇ ਫੇਰ ਹੀ ਆਪਣਾ ਹਨਾ, ਕਿਉਂਕਿ ਮੈਨੂੰ ਹੋਣ ਡਿਆ ਵਾ ਵੀ ਮੈਂ ਦਵਾਈਆਂ ਨਾ ਖਾਵਾਂ ਤੇ ਆਪਣਾ ਡਾਈਟ ਕਰ ਲਾਂ ਸ਼ੁਰੂ ਤੋਂ ਹੀ।
ਮੇਰੀ ਤੇਰੀ ਚਾਹ ਦੀ ਗੱਲ।
ਚਲੋ ਕੋਈ ਗੱਲ ਨਹੀਂ, ਹੁਣ ਚੰਗਾ ਸਗੋਂ ਮੈਂ ਤੇ ਕਹਿਣ ਡਈ ਆ ਗਲੋਂ ਲੱਥ ਜੇ ਜਿਹੜੀ ਚਾਹ ਪੀਣੀ ਹੁੰਨੀ ਹਾਂ, ਛੱਡੇ ਵਧੀਆ, ਦੋ ਤਿੰਨ ਦਿਨ ਹੋਣ ਆਇਆ।
ਚਲੋ ਕੋਈ ਗੱਲ ਨਹੀਂ। ਜੇ ਪੁੱਤ ਮੇਰੀ ਗੱਲ ਸੁਣ, ਜੇ ਤੇਰੀ ਚਾਹ ਛੁੱਟੀ ਹੈ ਨਾ, ਤੇ ਵੇਖ ਤੇਰੇ ਡੈਡੀ ਨੇ ਸਵੇਰੇ ਸਵੇਰੇ ਉੱਠ ਕੇ ਜੋਤੀ ਸੈਰ ਤੇ ਗਏ ਹੋ, ਤੈਨੂੰ ਕਾੜਾ ਜਿਹਾ ਨਹੀਂ ਬਣਾ ਕੇ ਦਿੱਤਾ ਅਦਰਕ ਦਾ?
ਹਾਂ, ਐਨਰਜੀ ਡਰਿੰਕ ਬਹੁਤ ਵਧੀਆ ਬਣਾਈ ਸੀ।
ਐਨਰਜੀ ਡਰਿੰਕ ਬਣਾ ਕੇ ਦਿੱਤੀ ਹੈ ਨਾ?
ਦੋ ਕੁ ਮਿੰਟ ਮੈਨੂੰ ਲੱਗਾ ਸੀ ਵੀ ਉਹ ਕਾਲੀ ਮਿਰਚ ਮੇਰੇ ਗਲੇ ਨੂੰ ਲੱਗਣ ਡਈ ਆ, ਪਰ ਇਹ ਸੀ ਵੀ ਉਹਦੇ ਨਾਲ ਮੈਂ ਥੋੜੀ ਰਹੀ, ਐਕਟਿਵ ਰਹੀ ਆ ਇੰਨਾ, ਤੇ ਸ਼ਾਇਦ ਉਹਦੇ ਕਰਕੇ ਹੀ ਮੈਨੂੰ ਲੱਗਾ ਰਿਹਾ ਵਾ ਵੀ ਮੈਂ ਅੱਜ ਕੁਝ ਪੀਤਾ ਆ, ਕਿਉਂਕਿ ਸਵੇਰ ਤੋਂ ਹਾਂ ਉਹਦੇ ਕਰਕੇ ਹੋ ਗਿਆ।
ਹਾਂ, ਐਕਟਿਵ ਰਹੀ ਆ। ਇਹਦੇ ਵਿੱਚ ਨਹੀਂ, ਇਹਦੇ ਵਿੱਚ ਸ਼ਹਿਦ ਵੀ ਪਾਇਆ ਇਹਨਾਂ ਨੇ।
ਚਲੋ ਕੋਈ ਗੱਲ ਨਹੀਂ, ਬਾਕੀ ਕਰਦੇ ਆ ਸ਼ਾਮ ਦੀ ਸੈਰ ਤੇ ਫਿਰ ਥੋੜਾ ਬਹੁਤਾ ਫਰਕ ਪਏਗਾ।
ਨਹੀਂ ਮਨਦੀਪ ਪੁੱਤ, ਮੇਰੀ ਗੱਲ ਸੁਣ, ਤੂੰ ਹੁਣ ਬਹਿ, ਮੈਂ ਤੇਰੇ ਵਾਸਤੇ ਰੋਟੀ ਪਾਣੀ ਲਿਆਉਂਦੀ ਹਾਂ। ਹੈਂ, ਤੂੰ ਥੋੜੀ ਰੈਸਟ ਵੀ ਕਰਨਾ, ਅੱਗੇ ਵਾਂਗੂ ਨਾ ਦੌੜੀ ਭੱਜੀ ਫਿਰ ਮੈਂ ਆਪੇ ਰੋਟੀ ਖਾਣੇ ਤੇ ਮੈਂ ਆਪੇ ਆਹ ਕਰ ਲੈਂਦੀ ਆ। ਰੈਸਟ ਵੀ ਕਰ ਤੇ ਬਾਕੀ ਪਰਹੇਜ਼ ਵੀ ਆ, ਤੇ ਬਾਕੀ ਕੋਈ ਗੱਲ ਨਹੀਂ, ਸਾਰੇ ਕੰਮ ਹੋ ਜਾਣੇ ਆ।
ਚਲੋ ਬਾਕੀ ਜਿੱਥੋਂ ਤੱਕ ਮੇਰਾ ਖਿਆਲ ਆ, ਮੈਂ ਤਾਂ ਇਹੀ ਚਾਹੁੰਦੀ ਆ ਵੀ ਮੈਂ ਆਪਣਾ ਮਤਲਬ ਐਕਸਰਸਾਈਜ਼ ਸਟਾਰਟ ਕਰਾਂ, ਡਾਈਟ ਜਿਹੜੀਆਂ ਚੀਜ਼ਾਂ ਮੈਨੂੰ ਡਾਕਟਰ ਨੇ ਇਗਨੋਰ ਕਰਨ ਨੂੰ, ਅਵੋਇਡ ਕਰਨ ਨੂੰ ਕਹੀਆਂ ਹੋਈਆਂ, ਮੈਂ ਕਰਾਂ। ਤੇ ਦਵਾਈਆਂ ਤੋਂ ਜਿੰਨਾ ਮੇਰੇ ਕੋ ਬਚਿਆ ਜਾਏ ਮੈਂ ਬਚਾਂ, ਕਿਉਂਕਿ ਮੈਨੂੰ ਘੱਟੋ ਘੱਟ ਵੀ ਅੱਠ ਈਅਰ ਹੋ ਗਏ ਆ ਮੈਡੀਸਨ ਖਾਂਦੇ ਨੂੰ। ਹੁਣ ਤੇ ਮੇਰਾ ਵੀ ਮਨ ਅੱਕ ਚੁੱਕਿਆ ਮੈਡੀਸਨ ਖਾਂਦਿਆਂ। ਤੇ ਕਿਉਂ ਮੈਨੂੰ ਜਿੱਥੋਂ ਤੱਕ ਮੇਰਾ ਵਾ ਵੀ ਇੱਕ ਮੈਡੀਸਨ ਸਟਾਰਟ ਹੋ ਜੇ ਨਾ, ਤੇ ਉਹਦੇ ਨਾਲ ਹੋਰ ਵੀ ਜਿਹੜੀਆਂ ਸਾਨੂੰ ਬਿਮਾਰੀਆਂ ਨਾ ਉਹ ਸਾਡੀ ਬੋਡੀ ਦੇ ਵਿੱਚ ਥਾਂ ਲੈ ਲੈਂਦੀਆਂ ਨੇ, ਤੇ ਉਹਦੇ ਨਾਲ ਸਾਨੂੰ ਹੋਰ ਜ਼ਿਆਦਾ ਮਤਲਬ ਦੁੱਖ ਸਹਿਣੇ ਪੈਂਦੇ ਜ਼ਿਆਦਾ ਕਿ ਕਿਉਂਕਿ ਮੈਂ ਮੈਡੀਸਨ ਜਿੰਨੀ ਖਾ ਚੁੱਕੀ ਆ ਨਾ, ਮੈਂ ਤੇ ਅੱਕ ਚੁੱਕੀ ਆ। ਤੇ ਹੁਣ ਮੇਰਾ ਦਿਲ ਕਰਦਾ ਵਾ ਵੀ ਮੈਂ ਮੈਡੀਸਨ ਛੱਡਾਂ ਤੇ ਜਿਹੜੀਆਂ ਚੀਜ਼ਾਂ ਮੈਂ ਖਾਂਦੀ ਰਹੀ ਆ ਤੇ ਜਿੰਨਾ ਕਰਕੇ ਮੈਨੂੰ ਪ੍ਰੋਬਲਮ ਕ੍ਰੀਏਟ ਹੋਈ, ਉਹਨਾਂ ਨੂੰ ਵੀ ਛੱਡਾਂ, ਤੇ ਇੱਕ ਐਕਸਰਸਾਈਜ਼ ਆ ਜਿਹੜੀ ਮੈਂ ਸਟਾਰਟ ਕਰਾਂ ਤੇ ਸਾਦਾ ਖਾਣਾ ਖਾਵਾਂ। ਬਾਕੀ ਕਰਦੀ ਆ ਸ਼ਾਮ ਨੂੰ ਐਕਸਰਸਾਈਜ਼।
ਮਨਦੀਪ,
ਹਾਂਜੀ।
ਆਓ ਤਿਆਰ ਹੋ ਤੇ ਚੱਲੀਏ, ਤੇ ਟਾਈਮ ਹੋ ਚੱਲਿਆ, ਆਓ।
ਮਨਦੀਪ, ਤੋਰ ਛੇਤੀ, ਆ ਜਾ ਆ ਜਾ ਹੁਣ।
ਆ ਗਈ ਆ ਗਈ, ਬੂਟ ਪਾਉਣੀ, ਚਲੋ।
ਉਹ ਨਿਕਲ, ਬੂਟ ਪਾਉਂਦਾ ਘੰਟਾ ਲਾਉਣਾ ਹੀ, ਮਿੰਟ ਮਾਰ।
ਚਲੋ ਜੀ, ਆਪਾਂ ਹੁਣ ਚੱਲੇ ਆ ਸੈਰ ਤੇ, ਤੇ ਡੈਡੀ ਤੇ ਮੈਂ ਹੋ ਗਏ ਆ ਰੈਡੀ, ਤੇ ਆਪਾਂ ਹੁਣ ਵੇਖੋ ਇੱਕ ਘੰਟਾ ਪੂਰਾ ਸੈਰ ਕਰਾਂਗੇ।
ਇੱਕ ਘੰਟਾ
ਅੱਜ ਮੈਂ ਵੇਹਨੀ ਨਾ ਭਲਾ ਇੱਕ ਪੂਰਾ, ਮੈਂ ਇਹ ਟਾਈਮ ਨੋਟ ਕਰਨ ਲੱਗੀ।
ਨਹੀਂ ਤਾਂ ਇੱਕ ਘੰਟਾ ਲੱਗਣਾ ਹੈ ਇਹਨੇ, ਇੱਕ ਘੰਟਾ ਕਰਕੇ ਆਉਂਦੇ ਆ।
ਆਹੋ, ਥੋੜਾ ਕਰੋਗੇ ਤੇ ਫੇਰ ਹੀ ਫਰਕ ਪਏਗਾ।
ਇਹ ਇਹਦਾ ਤਿੰਨਾਂ ਚੌਂ ਦਿਨਾਂ ਚ ਵੇਖੀ weight ਵੀ ਲਾਸ ਹੋ ਜਾਣਾ ਇਹਦਾ, ਆਪਣੇ ਆਪ ਪਤਾ ਲੱਗ ਜਾਣਾ, ਸਰੀਰ ਨੂੰ ਪਤਾ ਲੱਗ ਜਾਣਾ, ਕੋਈ ਗੱਲ ਨਹੀਂ।
ਨਹੀਂ ਨਹੀਂ, ਠੀਕ ਹੈ, ਕਰੋ ਕਰੋ, ਕੋਈ ਗੱਲ ਨਹੀਂ।
ਚਲੋ ਆਓ।
ਚਲੋ ਜੀ।
ਚਲੋ, ਹਨੇਰਾ ਹੋਣ ਡਿਆ ਹੁਣ।